ਪੂਰੀ ਦੀ ਪੂਰੀ ਤਿਆਰ ਆਪਾਂ ਕੋਠੀ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ, ਵਿਕਾਊ ਹੈ ਜੀ। ਤੁਹਾਡੇ ਵਾਸਤੇ ਆਪਾਂ ਵਧੀਆ ਕੋਠੀ ਲੱਭ ਕੇ ਲਿਆਂਦੀ ਆ, ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਬਾਕੀ ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਕਮੈਂਟਾਂ ਦੇ ਵਿੱਚ ਤੁਸੀਂ ਕੁਝ ਵੀ ਕਹਿੰਦੇ ਹੋ, ਸਾਰੇ ਆਪਾਂ ਕਮੈਂਟ ਵੀ ਪੜਾਂਗੇ, ਗੱਲਬਾਤ ਸਾਰੀ ਆਪਾਂ ਕਰਦੇ ਚੱਲਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਵੀਡੀਓ, ਜਾਣਕਾਰੀ, ਫੋਟੋਆਂ ਭੇਜ ਕੇ ਐਡ ਤੁਸੀਂ ਲਵਾ ਸਕਦੇ ਹੋ। ਹਰ ਰੋਜ਼ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਕਰ ਦਿਓ ਜੀ, ਨਾਲ ਇੱਕ ਬੈਲ ਆਈਕਨ ਦਿੱਤਾ ਹੋਇਆ ਉਹਨੂੰ ਵੀ ਦੱਬ ਦਿਓ ਤਾਂ ਕਿ ਹਰ ਰੋਜ਼ ਜਦੋਂ ਵੀ ਵੀਡੀਓ ਪਾਈਏ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਤਾਂ ਰਸਤਾ ਚੈੱਕ ਕਰੋ ਜੀ, ਕੋਠੀ ਦਾ ਫਰੰਟ ਜਿਹੜਾ ਹੈਗਾ ਉਹ ਦੇਖੋ ਤੇ ਰਸਤਾ ਦੇਖੋ ਜੀ, ਪੂਰਾ ਖੁੱਲ੍ਹਾ ਡੁੱਲਾ ਰਸਤਾ ਹੈ ਤੇ ਰਸਤੇ 'ਚ ਕੋਈ ਕਮੀ ਨਹੀਂ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਜਿਹੜੀ ਥਾਂ ਪਹੁੰਚੀ ਹੈ, ਜਾਣਕਾਰੀ ਤੌਰ ਤੇ ਜਿੰਨੀ ਜਾਣਕਾਰੀ ਮਾਲਕ ਨੇ ਭੇਜੀ ਹੈ, ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ ਦੇ ਅੰਦਰ ਹੀ ਦੱਸ ਦਾਂਗੇ। ਦਸ ਮਰਲਿਆਂ 'ਚ ਘਰ ਮਾਲਕ ਨੇ ਦੱਸਿਆਗਾ, ਸਿੰਗਲ ਸਟੋਰੀ ਕੋਠੀ ਬਣੀ ਹੋਈ ਹੈ, ਪੂਰੀ ਵਧੀਆ ਗੱਲਬਾਤ ਹੈ ਜੀ, ਸਾਰੀ ਕੰਪਲੀਟ ਆਪਾਂ ਨੂੰ ਮਿਲੂਗੀ, ਅੰਦਰ ਦੀ, ਬਾਹਰ ਦੀ, ਉੱਪਰ ਦੀ, ਥੱਲੇ ਦੀ। ਮਾਲਕ ਨੇ ਪੂਰੀ ਵਧੀਆ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਆ ਤੇ ਸਾਰਾ ਕੁਝ ਤੁਸੀਂ ਦੇਖੋਗੇ। ਵੀਡੀਓ ਦਾ ਜਿਹੜਾ ਕ੍ਰੈਡਿਟ ਹੈ ਸਾਰਾ ਮਾਲਕ ਨੂੰ ਜਾਂਦਾ ਹੈ ਤੇ ਵੀਡੀਓ 'ਚ ਕੱਲੀ ਕੱਲੀ ਗੱਲਬਾਤ ਤੁਹਾਨੂੰ ਪਤਾ ਲੱਗ ਜੂਗੀ, ਸਾਰਾ ਕੁਝ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਚੱਲਾਂਗੇ ਤੇ ਨਾਲੇ ਤੁਸੀਂ ਕੱਲਾ ਕੱਲਾ ਕੋਨਾ ਦੇਖਦੇ ਚੱਲੋ ਜੀ। ਸਭ ਤੋਂ ਪਹਿਲਾਂ ਤਾਂ ਬਾਹਰਲੀ ਸਾਈਡ ਇੱਕ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ, ਪੂਰਾ ਖੁੱਲ੍ਹਾ ਡੁੱਲਾ, ਪੂਰਾ ਵਧੀਆ ਸਾਰਾ ਤਿਆਰ, ਤੇ ਨਾਲ ਹੀ ਇਹਦੇ ਆਪਾਂ ਨੂੰ ਇੱਕ ਅਟੈਚ ਬਾਥਰੂਮ ਵੀ ਦੇਖਣ ਨੂੰ ਮਿਲੂਗਾ। ਪੂਰਾ ਵਧੀਆ ਬਾਥਰੂਮ ਹੈ ਜੀ, ਟਾਈਲਾਂ ਦਾ, ਟੂਟੀਆਂ ਦਾ ਹਰ ਇੱਕ ਕੰਮ ਆਪਾਂ ਨੂੰ ਕੰਪਲੀਟ ਤਿਆਰ ਮਿਲ ਜੂਗਾ। ਬਾਕੀ ਜੋੜੀਆਂ ਦਾ ਕੰਮ, ਲਾਈਟਿੰਗ ਦਾ ਕੰਮ, ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਟਾਈਲਾਂ ਲੱਗੀਆਂ ਹੋਈਆਂ, ਵਧੀਆ ਗੱਲਬਾਤ ਹੈ। ਜਿੰਨਾ ਬੈੱਡ ਹੈਗਾ ਸਾਰਾ ਆਪਾਂ ਨੂੰ ਪੱਕਾ ਮਿਲ ਜੂਗਾ ਤੇ ਨਾਲ ਹੀ ਆਪਾਂ ਨੂੰ ਪੌੜੀਆਂ ਦੇਖਣ ਨੂੰ ਮਿਲ ਜਾਣਗੀਆਂ, ਪੌੜੀਆਂ ਦੇ ਨਾਲ ਹੀ ਆਪਾਂ ਨੂੰ ਇੱਕ ਬਾਥਰੂਮ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਹਾਨੂੰ ਵੀਡੀਓ ਦੇ ਅੰਦਰ ਆਪਾਂ ਦਿਖਾ ਵੀ ਰਹੇ ਹਾਂ ਜੀ। ਤੁਸੀਂ ਕੱਲੀ ਕੱਲੀ ਚੀਜ਼ ਦੇਖ ਰਹੇ ਹੋ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵਧੀਆ ਤੁਹਾਨੂੰ ਇਹ ਕੋਠੀ ਲੱਗੀ ਹੈ ਹਲੇ ਤੱਕ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ ਜੀ। ਤੇ ਅੰਦਰ ਆਪਾਂ ਲੋਬੀ ਦੇ ਚੱਲਦੇ ਹਾਂ ਜੀ। ਲੋਬੀ 'ਚ ਜਦੋਂ ਆਪਾਂ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਇੱਕ ਪਾਸੇ ਬਹੁਤ ਵੱਡੇ ਏਰੀਆ 'ਚ ਬਹੁਤ ਖੁੱਲ੍ਹੀ ਡੁੱਲੀ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਜਿਹੜਾ ਕਿਚਨ ਹੈ, ਰਸੋਈ ਹੈ, ਆਪਾਂ ਪਿੰਡਾਂ ਦੇ ਵਿੱਚ ਰਸੋਈ ਕਹਿ ਦਿੰਦੇ ਹਾਂ ਜੀ, ਸ਼ਹਿਰਾਂ ਦੇ ਵਿੱਚ ਜਾਂ ਅੱਗੇ ਕਿਚਨ ਚੱਲਦੇ ਆ, ਤੁਸੀਂ ਚੈੱਕ ਕਰ ਲਓ ਜੀ। ਰਸੋਈ, ਕਿਚਨ, ਗੱਲਬਾਤ ਇੱਕੋ ਹੀ ਹੈ। ਬਾਕੀ ਜੇ ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਫਰਸ਼ ਆਪਾਂ ਨੂੰ ਜਿਹੜਾ ਸੀਮੈਂਟ ਵਾਲਾ ਹੁੰਦਾ ਸੀ ਉਹ ਮਿਲੂਗਾ। ਬਾਕੀ ਕੰਧਾਂ ਤੇ ਟਾਈਲਾਂ ਦਾ ਕੰਮ ਇਹਨਾਂ ਨੇ ਕਰਵਾ ਰੱਖਿਆ ਤੇ ਇੱਕ ਆਪਾਂ ਨੂੰ ਆ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ। ਵੈਸੇ ਹੈ ਬੈੱਡਰੂਮ, ਪਰ ਇਹਨਾਂ ਨੇ ਜਿੰਮ ਦਾ ਸਮਾਨ ਰੱਖਿਆ ਹੋਇਆ, ਜਿੰਮ ਇਹਨਾਂ ਨੇ ਬਣਾ ਰੱਖੀ ਸੀ। ਇਹਦੇ ਨਾਲ ਵੀ ਆਪਾਂ ਨੂੰ ਅਟੈਚ ਬਾਥਰੂਮ ਦੇਖਣ ਨੂੰ ਮਿਲੂਗਾ।
ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਦਸ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਟੋਟਲ ਜੇ ਗੱਲ ਕਰੀਏ ਤਾਂ ਮਾਲਕ ਨੇ ਛੇ ਤਾਂ ਬੈੱਡਰੂਮ ਦੱਸੇ ਨੇ ਤੇ ਇੱਕ ਕਿਚਨ ਦੱਸਿਆ ਤੇ ਚਾਰ ਟੋਟਲ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲ ਜਾਣਗੇ ਜੀ। ਚਾਰ ਬਾਥਰੂਮ ਮਾਲਕ ਨੇ ਦੱਸੇ ਨੇ ਤੇ ਦੋ ਗੱਡੀਆਂ ਵਾਸਤੇ ਆਪਾਂ ਨੂੰ ਸਪੇਸ ਮਿਲ ਜੂਗੀ, ਦੋ ਗੱਡੀਆਂ ਆਰਾਮ ਨਾਲ ਖੜ ਜਾਣਗੀਆਂ। ਗੱਲ ਕਰੀਏ ਆਪਾਂ ਪਾਣੀ ਵਾਸਤੇ ਤਾਂ ਬੋਰ ਹੋਇਆਗਾ, ਸਮਰਸੀਬਲ ਮੋਟਰ ਆਪਾਂ ਨੂੰ ਮਿਲ ਜੂਗੀ, ਵਧੀਆ ਪਾਣੀ ਆ ਜੀ ਤੇ ਵਧੀਆ ਗੱਲਬਾਤ ਹੈ। ਬਾਕੀ ਕਮਰਿਆਂ ਦੀ ਵੀਡੀਓ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਮਾਲਕ ਨੇ ਛੇਤੀ ਤੋਂ ਛੇਤੀ ਆਪਦੀ ਇਹ ਕੋਠੀ ਸੇਲ ਕਰਨੀ ਹੈ ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਪੂਰੀ ਦੀ ਪੂਰੀ ਜਾਣਕਾਰੀ ਤੇ ਮਾਲਕ ਦਾ ਮੋਬਾਈਲ ਨੰਬਰ, ਹਰ ਇੱਕ ਤਰ੍ਹਾਂ ਦੀ ਜਾਣਕਾਰੀ, ਹਰ ਇੱਕ ਗੱਲਬਾਤ ਆਪਾਂ ਵੀਡੀਓ 'ਚ ਕਰ ਹੀ ਰਹੇ ਹਾਂ ਜੀ। ਬਾਕੀ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਚੱਲਦੀ ਚੱਲਦੀ ਵੀਡੀਓ 'ਚ ਕੱਲੀ ਕੱਲੀ ਗੱਲਬਾਤ ਦੱਸਦੇ ਰਿਹਾ ਕਰੋ, ਆਪਦੀ ਰਾਏ ਬਾੜੀ ਜਿਹੜੀ ਹੁੰਦੀ ਆ ਉਹ ਦਿੰਦੇ ਰਿਹਾ ਕਰੋ ਜੀ। ਬਾਕੀ ਤੁਹਾਨੂੰ ਹੁਣ ਉੱਤੇ ਲੈ ਕੇ ਚੱਲਦੇ ਹਾਂ, ਉੱਪਰੋਂ ਨਾਲੇ ਤਾਂ ਤੁਹਾਨੂੰ ਆਸੇ-ਪਾਸੇ ਦਾ ਮਾਹੌਲ ਦਾ ਪਤਾ ਲੱਗ ਜੂਗਾ, ਆਸੇ-ਪਾਸੇ ਦਾ ਏਰੀਆ ਕਿਵੇਂ ਦਾ, ਆਸੇ-ਪਾਸੇ ਦੀ ਲੋਕੇਸ਼ਨ ਕਿਵੇਂ ਦੀ ਹੈ, ਨਾਲੇ ਤੁਹਾਨੂੰ ਹੋਰ ਵੀ ਜ਼ਿਆਦਾ ਢੰਗ ਨਾਲ ਵਧੀਆ ਪਤਾ ਲੱਗ ਜੂਗਾ ਜੀ। ਜੇ ਆਪਾਂ ਇਸ ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ, ਮਾਲਕ ਦੇ ਏਰੀਆ ਦੀ ਗੱਲ ਕਰੀਏ ਤਾਂ ਪੂਰੀ ਲੋਕੇਸ਼ਨ ਮਾਲਕ ਨੇ ਦੱਸੀ ਅਸੀਂ। ਇਹਨਾਂ ਨੇ ਕਿਹਾ ਹੈਗਾ ਚੰਡੀਗੜ੍ਹ ਬਾਈਪਾਸ, ਭੁੱਲਾ ਰਾਏ ਇਹਨਾਂ ਦਾ ਪਿੰਡ ਹੈ, ਫਗਵਾੜਾ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ। ਨੀਅਰ ਇਹਨਾਂ ਨੇ ਪੀ ਪੀ ਆਰ ਮਾਲ ਦੱਸਿਆ ਹੈਗਾ ਤੇ ਭੁੱਲਾ ਰਾਏ ਵਿਲੇਜ ਦੇ ਵਿੱਚ ਕੋਠੀ ਬਣੀ ਹੋਈ ਹੈ ਨੀਅਰ ਫਗਵਾੜਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਜੀ ਸਤਾਨਵੇਂ ਅੱਠ ਸੌ ਪੂਰਾ ਅੜਤਾਲੀ ਨੌ ਸੌ ਪੂਰਾ, ਸਤਾਨਵੇਂ ਅੱਠ ਸੌ ਪੂਰਾ ਅੜਤਾਲੀ ਨੌ ਸੌ ਪੂਰਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ, ਕੋਈ ਵੀ ਗੱਲਬਾਤ ਕਰਨੀ ਹੈ, ਕੁਝ ਪੁੱਛਣਾ ਹੈ ਕੋਠੀ ਬਾਰੇ, ਤਾਂ ਤੁਸੀਂ ਮਾਲਕ ਨਾਲ ਸਿੱਧੀ ਡਾਇਰੈਕਟ ਆਪ ਗੱਲ ਕਰੋ। ਜਦੋਂ ਗੱਲਬਾਤ ਸਾਰੀ ਕਰ ਲਈ ਉਹ ਤੋਂ ਬਾਅਦ ਜਾ ਕੇ ਤੁਸੀਂ ਕੋਠੀ ਨੂੰ ਦੇਖ ਸਕਦੇ ਹੋ ਤੇ ਜਦੋਂ ਕੋਠੀ ਨੂੰ ਜਾ ਕੇ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਕੋਠੀ ਲਗਭਗ ਪਸੰਦ ਆਈ ਜਾਊਗੀ। ਬਾਕੀ ਆਸੇ-ਪਾਸੇ ਦੇ ਏਰੀਆ ਦੀ ਗੱਲ ਕਰੀਏ, ਆਸੇ-ਪਾਸੇ ਦੀ ਲੋਕੇਸ਼ਨ ਦੀ ਗੱਲ ਕਰੀਏ, ਪੂਰੀ ਵਧੀਆ ਆਪਾਂ ਨੂੰ ਲੋਕੇਸ਼ਨ ਮਿਲੂਗੀ। ਜਿਹੜੀ ਸਾਹਮਣੇ ਸੜਕ ਜਾਂਦੀ ਆ, ਫਰੰਟ ਕੋਲ ਦੀ ਜਿਹੜੀ ਸੜਕ ਜਾਂਦੀ ਆ, ਉਹ ਜਮਾਂ ਨਵੀਂ ਬਣ ਜੂਗੀ ਤੇ ਵਧੀਆ ਸੜਕ ਮਿਲ ਜੂਗੀ ਆਪਾਂ ਨੂੰ। ਜਮਾਂ ਸੜਕ ਤੇ ਆਪਾਂ ਨੂੰ ਕੋਠੀ ਇਹ ਦੇਖਣ ਨੂੰ ਮਿਲ ਰਹੀ ਹੈ ਜੀ। ਕਿਸੇ ਨੂੰ ਪਸੰਦ ਜੇ ਆਈ ਹੈ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਭੁੱਲਾ ਰਾਏ ਇਹਨਾਂ ਦਾ ਏਰੀਆ ਗਾ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਜਿਹੜਾ ਰੇਟ ਆਪਣੇ ਕੋਲੇ ਇੱਕ ਡਿਮਾਂਡ ਪਹੁੰਚੀ ਹੈ ਉਹ ਪੰਤਾਲੀ ਕੁ ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਘੱਟ ਵੱਧ ਕਰਕੇ ਅਸੀਂ ਫਾਈਨਲ ਡੀਲ ਕਰ ਲਾਂਗੇ ਜੀ। ਜਿਹਨੂੰ ਵੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲਬਾਤ ਕਰੋ, ਜਾਓ ਦੇਖੋ ਤੇ ਰੇਟ ਫਾਈਨਲ ਕਰਕੇ ਫਾਈਨਲ ਡੀਲ ਤੁਸੀਂ ਕਰ ਸਕਦੇ ਹੋ ਜੀ।
ਕਮੈਂਟ ਕਰਕੇ ਜਰੂਰ ਦੱਸੀ ਜਾਇਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਆਪਦੀ ਰਾਏ ਜਰੂਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹੁੰਚੇ ਹੋ ਜੀ, ਹਰ ਰੋਜ਼ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਹਰ ਰੋਜ਼ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿੰਨੇ ਤੁਸੀਂ ਨਵੇਂ ਹੋ ਚੈੱਕ ਕਰ ਲਓ, Subscribe ਕਰੇ ਬਿਨਾਂ ਨਾ ਜਾਇਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਕਮੈਂਟਾਂ ਦੀ। ਜਿੰਨੇ ਤੁਸੀਂ ਕਮੈਂਟ ਕੀਤੇ ਹੋਏ ਆ ਜੀ, ਤੁਹਾਡੇ ਕਮੈਂਟ ਆਪਾਂ ਸਾਰੇ ਪੜ੍ਹਦੇ ਹਾਂ। ਪਹਿਲੇ ਕਮੈਂਟ ਤੋਂ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਪਹਿਲਾ ਕਮੈਂਟ ਜਿਹੜਾ ਪਹੁੰਚਿਆ, ਇਹਨਾਂ ਦਾ ਨਾਮ ਹੈ ਸੁਖਵਿੰਦਰ ਕੌਰ, ਮੇਰੀ ਭੈਣ ਨੇ। ਇਹਨਾਂ ਨੇ ਕਿਹਾ ਹੈਗਾ ਵੈਰੀ ਨਾਈਸ ਵੀਡੀਓ। ਬਹੁਤ ਬਹੁਤ ਸ਼ੁਕਰੀਆ ਮੇਰੀ ਭੈਣ, ਤੁਸੀਂ ਵੀਡੀਓ ਨੂੰ ਵਧੀਆ ਕਿਹਾ। ਤੇ ਬਸ ਬਣਾਈ ਜਾਂਦੇ ਹਾਂ ਜੀ ਤੇ ਕੰਮ ਚੱਲੀ ਜਾਂਦਾ, ਤੁਹਾਡੇ ਸਦਕੇ ਆ, ਤੁਸੀਂ ਦੇਖਦੇ ਹੋ ਤੇ ਸਪੋਰਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨਾ ਹੀ ਕਹਿ ਸਕਦਾ ਜੀ। ਅਨੀਤਾ ਇਹਨਾਂ ਦਾ ਨਾਮ ਹੈ ਜੀ, ਮੇਰੀ ਭੈਣ ਨੇ। ਇਹਨਾਂ ਨੇ ਜਲੰਧਰ ਏਰੀਆ ਚੋਂ ਮੰਗ ਕੀਤੀ ਆ। ਕੋਈ ਗੱਲ ਨਹੀਂ ਜੀ, ਆਪਾਂ ਜਲਦੀ ਜਲੰਧਰ ਏਰੀਆ ਚੋਂ ਲੈ ਕੇ ਪਹੁੰਚਦੇ ਹਾਂ ਜੀ। ਅਗਲਾ ਕਮੈਂਟ ਹੈ ਜੀ ਸੁਮਨ ਸ਼ਰਮਾ ਦਾ। ਇਹਨਾਂ ਨੇ ਵੀਡੀਓ ਬਹੁਤ ਵਧੀਆ ਕਿਹਾ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਤੇ ਅਗਲਾ ਕਮੈਂਟ ਹੈਗਾ ਜੀ ਸੁਮੀਤ ਕੌਰ, ਮੇਰੀ ਭੈਣ ਨੇ। ਇਹਨਾਂ ਨੇ ਵੈਰੀ ਨਾਈਸ ਵੀਡੀਓ ਕਿਹਾ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਜਤਿੰਦਰ ਸਿੰਘ ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਤਰਨ ਤਾਰਨ ਏਰੀਆ 'ਚੋਂ ਡਿਮਾਂਡ ਕੀਤੀ ਆ। ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ, ਦੇਖਦੇ ਹਾਂ। ਬਹੁਤ ਸਾਰੀਆਂ ਕੋਠੀਆਂ ਤੇ ਘਰ ਆਪਣੇ ਕੋਲੇ ਆਏ ਪਏ ਆ। ਤੁਹਾਨੂੰ ਕਿੰਨੇ ਕੁ ਰੇਟ ਤੱਕ ਚਾਹੀਦਾ, ਤੁਹਾਡਾ ਬਜਟ ਕਿੰਨਾ ਕੁ ਹੈ, ਦੱਸੋ ਜੀ। ਤੇ ਅਨੂ ਸ਼ਰਮਾ ਇਹਨਾਂ ਦਾ ਨਾਮ ਹੈ ਜੀ। ਅਗਲਾ ਕਮੈਂਟ ਹੈ, ਇਹਨਾਂ ਨੇ ਅਮਲੋਹ ਵਿੱਚ ਕੋਈ ਕਿਹਾ ਹੈਗਾ ਪੰਦਰਾਂ ਤੋਂ ਅਠਾਰਾਂ ਲੱਖ ਦੇ ਵਿੱਚ ਕੋਠੀ ਜਾਂ ਘਰ। ਜਲਦੀ ਦੇਖਦੇ ਹਾਂ ਜੀ ਅਮਲੋਹ ਏਰੀਆ 'ਚੋਂ ਤਾਂ ਬਾਕੀ ਬਹੁਤ ਸਾਰੀਆਂ ਕੋਠੀਆਂ ਪਾਈਆਂ ਹੋਈਆਂ। ਇੱਕ ਵਾਰੀ ਤੁਸੀਂ ਆਪਣੀਆਂ ਪੁਰਾਣੀਆਂ ਵੀਡੀਓ ਦੇਖ ਲਓ ਜੀ, ਤੁਹਾਨੂੰ ਮਿਲ ਜ਼ਰੂਰ ਜਾਊਗਾ। ਤੇ ਅੱਜ ਲਈ ਬਸ ਇੰਨੇ ਕਮੈਂਟ ਹੀ ਜੀ, ਬਾਕੀ ਦੇ ਕਮੈਂਟ ਜਿਹੜੇ ਰਹਿ ਗਏ ਕੱਲ੍ਹ ਨੂੰ ਪੜਾਂਗੇ ਜੀ। ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਜੀ ਜਲਦੀ ਆਪਾਂ। ਬਾਕੀ ਆਪਣਾ WhatsApp number ਜ਼ਰੂਰ ਨੋਟ ਕਰ ਲਿਓ, ਐਡ ਕਰਵਾਉਣੀ ਹੈ, ਕੋਈ ਹੈਲੋ ਜਾਂ ਕੋਈ ਮੈਸੇਜ ਕਰਨ ਦੀ ਲੋੜ ਨਹੀਂ, ਵੀਡੀਓ ਬਣਾਓ ਤੇ ਆਪਣੇ ਕੋਲੇ ਭੇਜੋ, ਐਡ ਤੁਹਾਡੀ ਨਾਲ ਦੀ ਨਾਲ ਲਗਾ ਦਿੱਤੀ ਜਾਵੇਗੀ ਜੀ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ। ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ, ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।